ਕਿਉਂਕਿ ਬਰਸਾਤਾਂ ਦਾ ਸੀਜ਼ਨ ਹੈ ਤੇ ਡੈਂਗੂ ਵਗੈਰਾ ਦੇ ਕੇਸਸ ਹੈ ਜਿਹੜੇ ਵੈਕਟਰ ਬੋਰਨ ਡਿਜ਼ੀਜ਼ਸ ਹੈ, ਭਾਵੇਂ ਦੀ ਮਲੇਰੀਆ, ਭਾਵੇਂ ਦੀ ਡੈਂਗੂ ਆ, ਉਸ ਦੇ ਵਧਣ ਦੇ ਚਾਂਸਸ ਹੁੰਦੇ ਆ। ਤਾਂ ਉਸੇ ਕੰਟੈਕਸਟ 'ਚ ਅਸੀਂ ਅੱਜ ਨਗਰ ਕੌਂਸਲ ਦੇ ਨਾਲ ਸਾਡੀ ਜੋ ਕੋਆਰਡੀਨੇਸ਼ਨ ਕਮੇਟੀ ਹੈ, ਉਹਨਾਂ ਨਾਲ ਇੱਕ ਸਾਂਝੀ ਮੀਟਿੰਗ ਕਰਕੇ ਅਗਲੇ ਦੋ ਮਹੀਨਿਆਂ ਦੇ ਅਸੀਂ ਏਜੰਡੇ ਆ ਜਿਹੜੇ ਲੋਕਾਂ ਨੂੰ ਚੰਗੀਆਂ ਸੇਵਾਵਾਂ ਦੇਣ ਲਈ ਇਹ ਨਿਰਧਾਰਤ ਕੀਤੇ ਆ। ਤਾਂ ਇਸ ਦੇ ਵਿੱਚ ਇੱਕ ਤਾਂ ਅਸੀਂ ਜਿੰਨੇ ਸਾਡੇ high risk area urban area 'ਚ, ਉੱਥੇ ਵਾਟਰ ਸੈਂਪਲਿੰਗ ਵਧਾਈ ਹੈ। ਹਾਈ ਰਿਸਕ ਏਰੀਆ ਦੇ ਵਿੱਚ ਜਿੱਥੇ ਕੋਈ ਫੌਗਿੰਗ ਜਾਂ ਸਪਰੇਅ ਦੀ ਲੋੜ ਹੈ, ਉਸ ਨਾਲ ਕਮੇਟੀ ਨਾਲ ਰਾਬਤਾ ਕਾਇਮ ਕਰ ਰਹੇ ਹਾਂ। ਪਿਛਲੇ ਸਾਲ ਜੋ ਜਿੱਥੇ ਸਾਡੇ ਪੰਜ ਤੋਂ ਵੱਧ ਕੇਸਸ ਹਾਈ ਰਿਸਕ ਏਰੀਆ ਸੀਗੇ ਡੈਂਗੂ ਦੇ, ਉੱਥੇ ਰਾਬਤਾ ਕਾਇਮ ਕਰ ਰਹੇ ਹਾਂ। ਜਿੱਥੇ ਕੋਈ ਵਾਟਰ ਲੀਕੇਜ ਹੈ ਜਾਂ ਕੋਈ ਸੀਵਰੇਜ ਦੀ ਸੀਪੇਜ ਹੈ, ਉਸ ਸੰਬੰਧ ਚ ਕਮੇਟੀ ਵਾਲਿਆਂ ਦੇ ਧਿਆਨ 'ਚ ਲਿਆਂਦਾ ਹੈ ਤਾਂ ਕਿ ਉਹਨੂੰ ਰੋਕਿਆ ਜਾ ਸਕੇ। ਔਰ ਲੋਕਾਂ ਦੇ ਵਿੱਚ ਅਵੇਅਰਨੈਸ ਪੈਦਾ ਕਰਨ ਲਈ ਅੱਜ ਸਾਡੇ ਵੱਲੋਂ ਆਈਸੀ ਮਟੀਰੀਅਲ ਵੀ ਜਾਰੀ ਕੀਤਾ ਗਿਆ। ਤਾਂ ਮੇਰੀ ਲੋਕਾਂ ਨੂੰ ਵੀ ਅਪੀਲ ਹੈ ਵੀ being Friday is a dry day, Friday ਅਸੀਂ ਆਪਦੇ ਸਾਰੇ ਜਿਹੜੇ ਵਾਟਰ ਸੋਰਸਸ ਹੈ, ਭਾਵੇਂ ਦੀ ਉਹ ਕੂਲਰ ਹੈ, ਭਾਵੇਂ ਦੀ ਕਿਸੇ ਪਲਾਂਟਸ ਦਾ ਬੂਟਾ ਲੱਗਿਆ ਹੈ, ਭਾਵੇਂ ਦੀ ਬਰਡਸ ਨੂੰ ਪਾਣੀ ਦੇਣ ਲਈ ਉੱਪਰ ਰੱਖਦੇ ਹੈ, ਕੋਈ ਟਾਇਰਾਂ ਦੇ ਵਿੱਚ ਪਾਣੀ ਇਕੱਠੇ ਹੋ ਜਾਂਦੇ ਆ, ਤਾਂ ਉਹਨਾਂ ਨੂੰ ਗਮਲਿਆਂ ਦੇ ਵਿੱਚ ਪਾਣੀ ਹੈ, ਉਹਨਾਂ ਨੂੰ ਅਸੀਂ ਖਾਲੀ ਕਰਕੇ ਪਾਣੀ ਚੇਂਜ ਕਰ ਦਈਏ, ਕਿਉਂਕਿ ਲਾਰਵਾ ਦੀ ਜਿਹੜੀ ਲਾਈਫ ਹੈ ਸੱਤ ਡੇ ਹੁੰਦੀ ਹੈ ਤੇ ਜੇ ਸੱਤ ਡੇਜ਼ 'ਚ ਅਸੀਂ ਪਾਣੀ ਚੇਂਜ ਕਰ ਦਿੰਦੇ ਹਾਂ ਤਾਂ ਇਹ ਡੈਂਗੂ ਦਾ ਵਾਇਰਸ ਨਹੀਂ ਫੈਲੇਗਾ। ਤਾਂ ਲੋਕਾਂ ਦੇ ਵਿੱਚ ਜਾਗਰਤੀ ਪੈਦਾ ਕਰਨੀ, ਅਸੀਂ ਡਿਜ਼ੀਜ਼ ਦੇ ਮਾਮਲੇ 'ਚ ਅਰਲੀ ਸਰਵੇਲੈਂਸ ਕਰਨੀ, ਉਹਨੂੰ ਅਰਲੀ ਡਿਟੈਕਸ਼ਨ ਕਰਨੀ ਔਰ ਅਰਲੀ ਔਨ the containment ਕਰਨੀ ਬੜੀ ਇੰਪੋਰਟੈਂਟ ਹੈ। ਇਹਨਾਂ ਸਾਰੇ ਪਹਿਲੂਆਂ ਨੂੰ ਮੁੱਖ ਰੱਖਦੇ ਹੋਏ ਅੱਜ ਅਸੀਂ ਜਿਹੜੀ ਹੈਗੀ ਹੈ ਸਿਵਲ ਹਸਪੀਟਲ fazilka ਵਿਖੇ ਐਸਐਮਓ ਸਾਹਿਬ ਨਾਲ, ਕਮੇਟੀ ਨਾਲ ਮੇਰੇ ਵੱਲੋਂ ਮੀਟਿੰਗ ਕੀਤੀ ਗਈ ਹੈ, ਕਿਉਂਕਿ ਮਾਨਯੋਗ ਡਿਪਟੀ ਕਮਿਸ਼ਨਰ ਸ਼ੀਨੂ ਦੁੱਗਲ ਜੀ ਦੀ ਹਦਾਇਤਾਂ ਹੈ ਵੀ ਸ- ਜ਼ਿਲ੍ਹੇ ਦੇ ਵਿੱਚ ਚੰਗੀ ਸਿਹਤ ਸੇਵਾਵਾਂ ਦੇਣੀਆਂ ਸਾਡੀ ਪ੍ਰਾਇਓਰਟੀ ਹੋਣੀ ਚਾਹੀਦੀ ਹੈ। ਉਹਨਾਂ ਦੀ ਔਰ ਸਾਡੇ ਮਾਨਯੋਗ ਸਿਹਤ ਮੰਤਰੀ ਦੇ ਇਹਨਾਂ ਸੁਪਨਿਆਂ ਨੂੰ ਮੁੱਖ ਰੱਖਦੇ ਹੋਏ ਅੱਜ ਅਸੀਂ ਇਹ ਮੀਟਿੰਗ ਕਰ ਰਹੇ ਹਾਂ ਔਰ ਉਮੀਦ ਕਰਦੇ ਹਾਂ ਵੀ ਅਸੀਂ ਜਿਹੜਾ ਹੈਗਾ ਅਰਲੀ ਸਰਵੇਲੈਂਸ ਕਰਕੇ ਕਿਸੇ ਵੀ ਕਿਸਮ ਦੀ ਐਪੀਡੈਮਿਕ ਨੂੰ ਪ੍ਰੀਵੈਂਟ ਕਰ ਸਕਾਂਗੇ। ਇਹ ਸਾਡੀ ਮਨਸ਼ਾ ਹੈ।